ਜਿਹੜੀਆਂ ਬਸੰਤੀ ਪੱਗਾਂ ਭਗਤ ਸਿੰਘ ਵਾਲੀਆਂ ਬੰਨ੍ਹ ਕੇ ਇਹ Punjab ਚਲਾਉਣ ਦੀ ਗੱਲ ਕਰਦੇ ਸਨ, ਅਸੀਂ ਉਹ ਪੱਗਾਂ ਦੇ ਵਿੱਚ ਕ੍ਰਿਮੀਨਲ ਸਿਰ ਫਸਾ ਦਿੱਤੇ।
ਹੂੰ
aam admi party ਦੇ ਬਾਨਵੇਂ ਐਮਐਲਏ ਜਦੋਂ ਜਿੱਤੇ ਤਾਂ ਉਹਨਾਂ ਉੱਤੇ ਕ੍ਰਿਮੀਨਲ ਕੇਸ ਬਵੰਜਾ ਉੱਪਰ ਕ੍ਰਿਮੀਨਲ ਕੇਸ ਤੇ ਪੈਂਤੀ ਉੱਪਰ ਸੀਰੀਅਸ ਕ੍ਰਿਮੀਨਲ ਕੇਸਿਸ ਚੱਲਦੇ।
ਹੂੰ
ਸ਼ਤਰਾਣੇ ਤੋਂ ਐਮਐਲਏ ਬਾਜ਼ੀਗਰ ਨੇ, ਜਾਂ ਹਰਮੀਤ ਪਠਾਨ ਮਾਜਰਾ, ਜਾਂ ਫੌਜਾ ਸਿੰਘ ਸਰਾਰੀ ਹੈ, ਜਾਂ ਵਿਜੇ ਸਿੰਗਲਾ ਹੈ, ਸੰਜੀਵ ਅਰੋੜਾ, ਗੱਜੂ ਮਾਜਰਾ, ਇਹ ਸਾਰੇ ਲੋਕਾਂ ਤੇ ਉਸ ਤੋਂ ਬਾਅਦ ਵੀ ਪਰਚੇ ਹੋਏ ਔਰ ਇਹਨਾਂ ਤੇ ਮਰਡਰ ਦਾ ਟ੍ਰਾਇਲ ਚੱਲਦਾ, ਸੈਕਸ਼ਨ ਤਿੰਨ ਸੌ ਦੋ।
ਓ
ਐਮਐਲਏ ਦੀ ਗੱਲ ਕਰੀਏ, ਮਿਨਿਸਟਰ ਦੀ, ਤਾਂ ਗਿਆਰਾਂ ਮਿਨਿਸਟਰ ਦੇ ਵਿੱਚੋਂ ਨੌ ਮਿਨਿਸਟਰ ਪਹਿਲਾਂ ਹੀ ਸਾਡੇ ਕਰੋੜਪਤੀ ਨੇ। ਤੇ ਅੱਜ ਦੀ ਡੇਟ 'ਚ ਅਗਰ ਦਸਵੀਂ ਬਾਰ੍ਹਵੀਂ ਅਗਰ ਅਸੀਂ ਮਿਨਿਸਟਰ ਬਣਾਵਾਂਗੇ ਤਾਂ ਅਸੀਂ ਗਰੋ ਕਿਵੇਂ ਕਰਾਂਗੇ Punjab ਨੂੰ? ਕਿਉਂਕਿ ਇੱਕ ਅਨਪੜ੍ਹ ਵਿਅਕਤੀ, ਇੱਕ ਅਨਪੜ੍ਹ ਐਮਐਲਏ ਹੋਣ ਤੁਹਾਡੇ, ਜਿਹੜੇ ਯੂਨੀਵਰਸਿਟੀ ਤਾਂ ਜਿਨ੍ਹਾਂ ਨੇ ਮੂੰਹ ਤੱਕ ਨਹੀਂ ਦੇਖਿਆ, ਉਹ ਯੂਨੀਵਰਸਿਟੀ ਦੇ ਗਰੋਥ ਦੀ ਗੱਲ ਕਿਵੇਂ ਕਰ ਸਕਦੇ?
ਹੂੰ ਹੂੰ
ਜਿਨ੍ਹਾਂ ਨੂੰ ਕੰਪਿਊਟਰ ਨਹੀਂ ਚਲਾਉਣੇ ਆਉਂਦੇ, ਜਿਨ੍ਹਾਂ ਨੂੰ ਨਾਸਾ ਬਾਰੇ ਪਤਾ ਨਹੀਂ, ਜਿਨ੍ਹਾਂ ਨੂੰ ਡਬਲਯੂ ਟੀ ਓ ਬਾਰੇ ਪਤਾ ਨਹੀਂ, ਜਿਨ੍ਹਾਂ ਨੂੰ ਡਬਲਯੂ ਟੀ ਓ ਦੀ ਪਾਲਿਸੀਜ਼ ਬਾਰੇ ਪਤਾ ਨਹੀਂ, ਜਿਹੜੇ ਇੱਥੋਂ Punjab Punjab ਚੋਂ ਜਾਂਦੇ ਤਾਂ ਫੋਰਨ ਦੀਆਂ ਟਿਕਟਾਂ ਲੈ ਕੇ ਨੇ ਵੀ ਅਸੀਂ ਫਲਾਣੀ ਚੀਜ਼ ਦੇਖ ਕੇ ਆਉਂਦੇ ਹਾਂ, ਤਾਂ ਉਹਨਾਂ ਨੂੰ ਪਤਾ ਉਸ ਬਾਰੇ ਹੁੰਦਾ ਨਹੀਂ।
ਹੂੰ ਹੂੰ Punjab ਗੁਰੂਆਂ ਪੀਰਾਂ ਦੀ ਧਰਤੀ, ਯੋਧੇ ਸੂਰਬੀਰਾਂ ਦੀ ਧਰਤੀ, ਏਸ਼ੀਆ ਦੀ ਸਭ ਤੋਂ ਖੁਸ਼ਹਾਲ ਮੰਨੀ ਜਾਣ ਵਾਲੀ ਧਰਤੀ ਅੱਜ ਧਰਨੇ ਮੁਜ਼ਾਹਰਿਆਂ ਦੀ ਧਰਤੀ ਬਣ ਕੇ ਕਿਉਂ ਰਹਿ ਗਈ ਹੈ? ਅੱਜ ਮੇਰੇ ਨਾਲ ਮੌਜੂਦ ਨੇ ਇੱਕ ਖਾਸ ਮਹਿਮਾਨ, ਜਿਨ੍ਹਾਂ ਨੇ ਰਿਗਾਰਡਿੰਗ ਪੋਲੀਟੀਸ਼ੀਅਨਸ ਇੱਕ ਆਰਟੀਕਲ ਪਬਲਿਸ਼ ਕੀਤਾ ਸੀਗਾ, ਜਿਸ 'ਚ ਉਹਨਾਂ ਨੇ ਇੱਕ ਡਿਮਾਂਡ ਰੱਖੀ ਸੀ ਅੱਜ ਕੱਲ੍ਹ ਦੇ ਸਿਆਸਤਦਾਨਾਂ ਨੂੰ, ਅੱਜ ਕੱਲ੍ਹ ਦੇ ਪੋਲੀਟੀਸ਼ੀਅਨਸ ਨੂੰ ਇੱਕ ਪੋਲੀਟੀਕਲ ਬੇਸਡ ਕੋਈ ਕੋਰਸ ਕਰਨ ਦੀ ਲੋੜ ਹੈ, ਜੋ ਕਿ ਉਹਨਾਂ ਨੂੰ ਦੋ ਤਿੰਨ ਸਾਲ ਐਟਲੀਸਟ ਉਸ ਪੜ੍ਹਾਈ 'ਚ ਲਾਉਣੇ ਪੈਣ। ਸਭ ਤੋਂ ਪਹਿਲਾਂ ਅਸੀਂ ਸਵਾਗਤ ਕਰਦੇ ਹਾਂ ਪ੍ਰਭਜੀਤ ਪਾਲ ਜੀ ਐਡਵੋਕੇਟ ਸਾਹਿਬ, ਜੋ ਕਿ ਇੱਕ ਕਿਸਾਨ ਆਗੂ ਵੀ ਨੇ ਤੇ ਉਹਨਾਂ ਦੇ ਲੀਗਲ ਐਡਵਾਈਜ਼ਰ ਵੀ ਨੇ, ਅਲੱਗ-ਅਲੱਗ ਕਿਸਾਨ ਜਥੇਬੰਦੀਆਂ ਨਾਲ ਰਿਲੇਟਡ ਨੇ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਸਰ, ਤੁਸੀਂ ਉਹ ਜਿਹੜਾ ਆਰਟੀਕਲ ਲਿਖਿਆ ਸੀਗਾ ਕਿ ਇਹਨਾਂ ਨੂੰ ਇੱਕ ਕੋਰਸ ਦੀ ਲੋੜ ਹੈ, ਤੁਸੀਂ ਦੱਸ ਸਕਦੇ ਹੋ ਕਾਰਨ ਕੀ ਨੇ, ਉਸ ਉਹਦੇ ਪਿੱਛੇ ਵਿਚਾਰ ਕੀ ਸੀ? ਦੂਸਰਾ ਕੀ ਜਿਹੜੇ ਜਿਵੇਂ ਮੈਂ ਹੁਣੇ ਕਿਹਾ ਕਿ ਧਰਨੇ ਮੁਜ਼ਾਹਰਿਆਂ ਦੀ ਧਰਤੀ ਬਣ ਕੇ ਰਹਿ ਚੁੱਕੀ ਹੈ ਇਹ Punjab ਦੀ ਜੋ ਪਵਿੱਤਰ ਧਰਤੀ ਸੀ, ਹੁਣ ਉਸ 'ਚ ਇਸ ਤਰ੍ਹਾਂ ਦੇ ਹਾਲਾਤ ਕਿਉਂ ਪੈਦਾ ਹੋ ਗਏ ਨੇ ਵੀ ਸਾਨੂੰ ਧਰਨੇ ਮੁਜ਼ਾਹਰਿਆਂ 'ਚ ਹੀ ਲੱਗੇ ਰਹਿਣਾ ਪਿਆ?
Punjab ਨੂੰ ਰਨ ਕਰਨ ਵਾਲੇ ਕੌਣ ਨੇ?
ਹੂੰ
ਇਹ ਸਿਆਸਤਦਾਨ।
ਇਹ ਐਮਐਲਏ ਜਿਹਨਾਂ ਨੂੰ ਅਸੀਂ ਵੋਟਾਂ ਪਾ ਕੇ ਜਿਤਾਉਂਦੇ ਆ, ਜਿਨ੍ਹਾਂ ਨੂੰ ਅਸੀਂ Punjab ਦੇ ਮਾਈ-ਬਾਪ ਬਣਾਉਂਦੇ ਆ, ਜਦੋਂ ਉਹ ਕੁਰਸੀ ਤੇ ਬੈਠ ਜਾਂਦੇ ਨੇ ਤਾਂ ਪੂਰੇ ਦੇਸ਼ ਦੀ ਜਾਂ ਸਟੇਟਸ ਦੀ ਵਾਗਡੋਰ ਉਹਨਾਂ ਦੇ ਹੱਥ ਵਿੱਚ ਹੋ ਜਾਂਦੀ ਹੈ।
ਹੂੰ
ਕਿਸ ਤਰ੍ਹਾਂ ਸਟੇਟ ਨੂੰ ਗਰੋਥ ਕਰਨਾ ਹੈ, ਕਿਸ ਤਰ੍ਹਾਂ ਇੱਥੋਂ ਦੀ ਐਜੂਕੇਸ਼ਨ ਨੂੰ ਗਰੋਥ ਕਰਨਾ ਹੈ, ਕਿਸ ਤਰ੍ਹਾਂ ਇੱਥੋਂ ਦੀ ਕਲਚਰ ਨੂੰ, ਐਕਟੀਵਿਟੀਜ਼ ਨੂੰ ਗਰੋਥ ਕਰਨਾ ਹੈ, ਕਿਸ ਤਰ੍ਹਾਂ ਫਾਈਨੈਂਸ਼ੀਅਲ ਸਿਸਟਮ ਨੂੰ ਉੱਪਰ ਲੈ ਕੇ ਜਾਣਾ ਹੈ, ਕਿਸ ਤਰ੍ਹਾਂ ਰੁਜ਼ਗਾਰ ਦੇਣੇ ਨੇ।
ਹੂੰ
ਅਗਰ ਅੱਜ ਗੱਲ ਕਰੀਏ Punjab ਦੇ ਨਿਗਾਰ ਦੀ, ਤਾਂ ਅੱਜ Punjab ਵਿੱਚ ਨਸ਼ੇ ਨੂੰ ਲੈ ਕੇ ਅਗਰ ਕੋਈ ਜ਼ਿੰਮੇਵਾਰ ਹੈ ਤਾਂ ਉਹ ਸਿਆਸਤਦਾਨ, ਅਗਰ ਐਜੂਕੇਸ਼ਨ ਨੂੰ ਲੈ ਕੇ ਜ਼ਿੰਮੇਵਾਰ ਹੈ ਤਾਂ ਉਹ ਸਿਆਸਤਦਾਨ, ਅਗਰ ਨੌਜਵਾਨ ਵਿਦੇਸ਼ਾਂ ਵੱਲ ਰੁਖ ਕਰ ਰਹੇ ਨੇ ਤਾਂ ਉਹਦੇ ਜ਼ਿੰਮੇਵਾਰ ਸਿਆਸਤਦਾਨ, ਅਗਰ ਅੱਜ Punjab ਦੇ ਵਿੱਚ ਧਰਨੇ ਲੱਗ ਰਹੇ ਨੇ ਤਾਂ ਇਹਨਾਂ ਲਈ ਵੀ ਜ਼ਿੰਮੇਵਾਰ ਸਿਆਸਤਦਾਨ ਨੇ। ਅੱਜ Punjab ਦੇ ਵਿੱਚ ਅਗਰ ਬੇਰੁਜ਼ਗਾਰੀ ਹੈ ਜਾਂ ਗੈਂਗਸਟਰਵਾਦ ਹੈ ਜਾਂ ਪ੍ਰਵਾਸੀ ਪ੍ਰੋਬਲਮ ਚੱਲ ਰਹੀ ਹੈ ਜਾਂ ਪਾਣੀਆਂ ਦੀ ਪ੍ਰੋਬਲਮ ਹੈ, ਇਹ ਸਭ ਲਈ ਹੀ ਜ਼ਿੰਮੇਵਾਰ ਸਿਆਸਤਦਾਨ ਇਹਨਾਂ ਨੂੰ ਲੋਕ ਕਰ ਰਹੇ ਨੇ। ਇਸੇ ਕਰਕੇ ਲੋਕ ਧਰਨੇ ਲੱਗ ਰਹੇ ਨੇ।
ਹੂੰ
ਇਹ ਸਾਰੀਆਂ ਲੋਕਾਂ ਨੂੰ ਪ੍ਰੋਬਲਮਸ ਆ ਰਹੀਆਂ ਨੇ, ਭਾਵੇਂ ਟੀਚਰਸ ਧਰਨੇ ਤੇ ਨੇ, ਭਾਵੇਂ ਡਾਕਟਰਸ ਧਰਨੇ ਤੇ ਨੇ, ਤਾਂ ਇਹਦਾ ਜ਼ਿੰਮੇਵਾਰ ਲੋਕ ਪੋਲੀਟੀਸ਼ੀਅਨ ਨੂੰ ਕਰਕੇ ਲੋਕ ਧਰਨੇ ਲਗਾ ਰਹੇ ਨੇ। ਸੋ ਅੱਜ ਉਹ ਸਿਆਸਤਦਾਨ ਜਿਹੜੇ Punjab ਨੂੰ ਰਨ ਕਰ ਰਹੇ ਨੇ, ਉਹਨਾਂ ਨੂੰ ਉਹਨਾਂ ਦੀ ਐਜੂਕੇਸ਼ਨ ਬਹੁਤ, ਨੌਲੇਜ ਬਹੁਤ ਘੱਟ ਹੈ।
ਹੂੰ
ਜਿਹੜੇ ਜਿਨ੍ਹਾਂ ਨੂੰ ਉਸ ਮਹਿਕਮਿਆਂ ਦਾ ਮੰਤਰੀ ਬਣਾ ਦਿੱਤਾ ਜਾਂਦਾ ਜਾਂ ਉਹ ਦਸਵੀਂ ਪਾਸ, ਬਾਰ੍ਹਵੀਂ ਪਾਸ, ਤਾਂ ਕਿ ਉੱਥੋਂ ਦੀਆਂ ਇਹ ਜਿਹੜੀਆਂ ਐਕਟੀਵਿਟੀਜ਼ ਨੇ, ਜਿਸ ਮਹਿਕਮੇ ਦੇ ਉਹ ਮੰਤਰੀ ਨੇ ਜਾਂ ਜਿਸ ਵਿਧਾਨ ਸਭਾ ਦੇ ਐਮਐਲਏ ਨੇ ਉਹ, ਅਗਰ ਉਹਨਾਂ ਨੂੰ ਉਸ ਹਲਕੇ ਦੀ, ਆਪਣੇ ਹਲਕੇ ਦੀ ਉੱਥੇ ਕਿੰਨੇ ਕਾਲਜਸ ਨੇ, ਕਿੰਨੇ ਨਰਸਿੰਗ ਕਾਲਜ ਨੇ, ਕਿੰਨੇ ਮੈਡੀਕਲ ਇਕਵਿਪਮੈਂਟ ਨੇ, ਮਤਲਬ ਉਸ ਚੀਜ਼ ਦੀ ਨੌਲੇਜ ਹੋਣੀ ਚਾਹੀਦੀ ਹੈ।
ਹੂੰ ਹੂੰ ਸੁਵਿਧਾਵਾਂ ਨੇ, ਹਾਂਜੀ,
ਹੁਣ ਅੱਜ ਆਪਾਂ ਸਿੱਧਾ ਇੱਕ ਅਨਪੜ੍ਹ ਵਿਅਕਤੀ ਨੂੰ ਖੇਤਾਂ 'ਚ ਉੱਠ ਕੇ ਨੂੰ, ਜਿਵੇਂ ਕਹਿੰਦੇ ਆਮ ਘਰਾਂ ਦੇ ਕਾਕੇ ਅਸੀਂ ਐਮਐਲਏ ਬਣ ਗਏ, ਤਾਂ ਅਗਰ ਅਸੀਂ ਭੂਗੋਲਿਕ ਤੌਰ ਤੇ ਆਪਣੇ ਹਲਕੇ ਨੂੰ ਜਾਂ ਸਟੇਟ ਨੂੰ ਜਾਣਾਂਗੇ ਨਹੀਂ ਤਾਂ ਅਸੀਂ ਵਿਕਾਸ ਕਿਵੇਂ ਕਰਾਂਗੇ?
ਹੂੰ
ਸੋ ਮੈਂ ਇਸ ਕਰਕੇ ਆਰਟੀਕਲ ਲਿਖਿਆ ਸੀ ਵੀ ਜਿਸ Punjab ਦੀ ਸਿਆਸਤ 'ਚ ਜਾਂ Punjab ਦੀ ਗਰੋਥ ਵਿੱਚ ਜਿਵੇਂ ਨਿਗਾਰ ਆ ਰਿਹਾ, ਇਹਨੂੰ ਅਗਰ ਅਪ ਕਰਨਾ ਤਾਂ ਐਜੂਕੇਸ਼ਨ ਪਰਸਨ ਬਹੁਤ ਜ਼ਰੂਰੀ ਨੇ, ਨੌਜਵਾਨ, ਪੜ੍ਹੇ ਲਿਖੇ ਨੌਜਵਾਨ ਬਹੁਤ ਅੱਗੇ ਆਉਣੇ ਜ਼ਰੂਰੀ ਨੇ।
ਹੂੰ
ਔਰ ਇਸ ਰਿਗਾਰਡਿੰਗ Punjab ਦੇ ਵਿੱਤੀ ਹਾਲਾਤ ਨੂੰ, ਫਾਈਨੈਂਸ਼ੀਅਲ ਕ੍ਰਾਈਸਿਸ ਨੂੰ ਜਾਂ Punjab ਦੇ ਸਿਸਟਮ ਨੂੰ ਅਪ ਕਰਨ ਲਈ ਅੱਜ ਤਿੰਨ ਸਾਲ ਦਾ ਕੋਈ ਐਸਾ ਕੋਰਸ ਹੋਣਾ ਚਾਹੀਦਾ ਤਾਂ ਕਿ ਪੜ੍ਹਿਆ ਲਿਖਿਆ ਨੌਜਵਾਨ ਜਿਹੜਾ ਗਰੋ ਕਰ ਸਕੇ Punjab ਨੂੰ, ਉਹਨਾਂ ਨੂੰ ਸਿਆਸਤ ਵਿੱਚ ਲਿਆਂਦਾ ਜਾ ਸਕੇ।
ਸਰ, ਤੁਸੀਂ ਬੜੀ ਵਧੀਆ ਗੱਲ ਕੀਤੀ। ਮੇਰਾ ਇੱਕ ਛੋਟਾ ਜਿਹਾ ਸਵਾਲ ਹੈ ਕਿ ਜਿਸ ਤਰ੍ਹਾਂ ਹੁਣ ਆਪਾਂ ਆਪਣੀ ਸਰਕਾਰ ਚੁਣੀ ਸੀ, ਸਾਰੇ Punjab ਨੇ, ਜਿਹੜੇ ਹੁਣ ਆਲਰੇਡੀ ਬਾਨਵੇਂ ਐਮ ਐਲ ਏਜ਼ ਦੇ ਨਾਲ ਇੱਕ aam admi party ਦੀ ਸਰਕਾਰ ਬਣੀ, ਕੀ ਤੁਹਾਨੂੰ ਲੱਗਦਾ ਵੀ ਉਸ 'ਚ ਕੋਈ ਕਮੀ ਰਹਿ ਗਈ ਹੈ ਜਾਂ ਉਸ 'ਚ ਉਸ ਤਰ੍ਹਾਂ ਦੇ ਬੰਦੇ ਫੇਰ ਆਪਾਂ ਸਿਲੈਕਟ ਨਹੀਂ ਕੀਤੇ?
ਮਸਲਾ ਇਹ ਨਹੀਂ ਕਿ ਅਨਪੜ੍ਹ ਕੋਈ ਵਿਅਕਤੀ ਜਾਂ ਲੀਡਰ ਸਿਆਸਤਦਾਨ ਤੁਹਾਨੂੰ ਸਟੇਜ ਤੇ ਭਾਸ਼ਣ ਸੁਣਾ ਰਿਹਾ।
ਹੂੰ
ਮਸਲਾ ਇਹ ਨਹੀਂ ਕਿ ਕੋਈ ਅਨਪੜ੍ਹ ਸਿਆਸਤਦਾਨ ਤੁਹਾਨੂੰ ਸਟੇਜ ਤੇ ਬੇਵਕੂਫ ਬਣਾ ਰਿਹਾ ਹੈ। ਮਸਲਾ ਇਹ ਹੈ ਕਿ ਥੱਲੇ ਪੜ੍ਹਿਆ ਲਿਖਿਆ ਇਨਸਾਨ ਗੱਲਾਂ ਸੁਣ ਕੇ ਤਾੜੀਆਂ ਵਜਾ ਰਿਹਾ ਹੈ।
ਹੂੰ
ਸਿਆਸਤਦਾਨ ਜਾਂ ਸਿਆਸਤਦਾਨ ਦਾ ਕੱਦ ਜਾਂ ਸਿਆਸਤਦਾਨ ਦਾ ਬੈਕਅਪ ਬੈਕਗਰਾਉਂਡ ਇਹ ਵਾਚਣਾ ਤਾਂ ਬਹੁਤ ਆਸਾਨ ਹੋ ਗਿਆ ਅੱਜ ਕੱਲ੍ਹ ਦੀ ਟੈਕਨੋਲੋਜੀ ਨੂੰ ਲੈ ਕੇ।
ਜੀ
ਅੱਜ ਲੋਕਾਂ ਨੇ ਕਾਂਗਰਸ, ਅਕਾਲੀ, ਬੀਜੇਪੀ ਜਿਨ੍ਹਾਂ ਨੂੰ ਕਰਪਟ ਮੰਨਿਆ ਜਾਂਦਾ ਸੀ, ਉਹਨਾਂ ਤੋਂ ਹਟ ਕੇ Punjab ਦੇ ਵਿੱਚ ਆਪਣੀ ਸਰਕਾਰ ਚੁਣੀ, ਜਿਹਨੂੰ ਲੋਕ ਕਹਿੰਦੇ ਸੀ ਵੀ ਅਸੀਂ ਬਹੁਤ ਭਗਤ ਸਿੰਘ ਦੇ ਪੈਰਾਂ ਕਦਮਾਂ ਤੇ, ਸ਼ਹੀਦ ਊਧਮ ਸਿੰਘ ਦੇ ਕਦਮਾਂ ਤੇ ਅਸੀਂ ਚੱਲਾਂਗੇ, ਅਸੀਂ ਇੱਥੇ ਉਦਾਰਤਾ ਲਿਆ ਦਾਂਗੇ।
ਹੂੰ ਹੂੰ ਜੀ।
ਸੋ ਜਦੋਂ ਇਹ ਐਮਐਲਏ ਜਦੋਂ ਨੋਮੀਨੇਸ਼ਨ ਫਾਰਮ ਭਰੇ ਇਹਨਾਂ ਨੇ, ਤਾਂ ਮੈਂ ਇਹ ਇਲੈਕਸ਼ਨ ਕਮਿਸ਼ਨ ਦਾ ਡਾਟਾ ਹੈ,
ਜੀ, ਜੀ,
ਇਲੈਕਸ਼ਨ ਕਮਿਸ਼ਨ ਆਫ ਇੰਡੀਆ, ਜਿੱਥੇ ਇਹ ਰਿਕਾਰਡ ਹੈ ਉਹਨਾਂ ਦਾ ਸਾਰਾ, ਇਹ ਡਾਟਾ ਸਾਰਾ ਉਹਨਾਂ ਦਾ ਜਿਹੜਾ ਇਲੈਕਸ਼ਨ ਕਮਿਸ਼ਨ ਜਿੱਥੇ ਅਸੀਂ ਨੋਮੀਨੇਸ਼ਨ ਫਾਰਮ ਫਿਲ ਕਰਦੇ ਹਾਂ,
ਜੀ।
ਇਹਨੂੰ ਵਾਚਦਿਆਂ ਹੋਇਆਂ ਇਹ ਸਾਫ਼ ਪਤਾ ਲੱਗਦਾ ਕਿ ਅਸੀਂ ਜਿਹੜੀਆਂ ਬਸੰਤੀ ਪੱਗਾਂ ਭਗਤ ਸਿੰਘ ਵਾਲੀਆਂ ਬੰਨ੍ਹ ਕੇ ਇਹ Punjab ਚਲਾਉਣ ਦੀ ਗੱਲ ਕਰਦੇ ਸਨ, ਅਸੀਂ ਉਹ ਪੱਗਾਂ ਦੇ ਵਿੱਚ ਕ੍ਰਿਮੀਨਲ ਸਿਰ ਪਾਤੇ।
ਹੂੰ ਹੂੰ
ਕਿਵੇਂ ਉਹ ਕ੍ਰਿਮੀਨਲ ਲੋਕ ਇਸ ਪੱਗਾਂ ਦਾ ਆਸਰਾ ਲੈਂਦੇ ਹੋਏ, ਬਸੰਤੀ ਚੋਲੇ ਦਾ ਆਸਰਾ ਲੈਂਦਾ ਹੋਏ, ਭਗਤ ਸਿੰਘ ਦੇ ਗੀਤ ਗੀਤਾਂ ਦਾ ਆਸਰਾ ਲੈਂਦਾ ਸੀ, ਕ੍ਰਿਮੀਨਲ ਲੋਕ ਅਸੈਂਬਲੀ ਦੇ ਵਿੱਚ ਬਿਠਾਤੇ।
ਉਹ ਕਿੱਦਾਂ ਸਰ? ਹੂੰ
ਇਹ ਸਭ ਤੋਂ ਵੱਡੀ ਗੱਲ, ਇਹ ਮੈਂ ਨਹੀਂ ਕਹਿ ਰਿਹਾ, ਇਹ ਇਲੈਕਸ਼ਨ ਕਮਿਸ਼ਨ ਦਾ ਡਾਟਾ ਦੱਸ ਰਿਹਾ।
ਸਰ, ਥੋੜ੍ਹਾ ਜਿਹਾ ਇਹਨੂੰ ਕਲੀਅਰ ਕਰੋਗੇ, ਕੰਟੈਕਸਟ ਕਿਸ 'ਤੇ ਗੱਲ ਕਰ ਰਹੇ ਹੋ? ਜੀ ਜੀ।
ਅੱਜ aam admi party ਦੇ ਬਾਨਵੇਂ ਐਮਐਲਏ ਜਦੋਂ ਜਿੱਤੇ ਤਾਂ ਉਹਨਾਂ ਉੱਤੇ ਕ੍ਰਿਮੀਨਲ ਕੇਸ ਬਵੰਜਾ ਉੱਪਰ ਕ੍ਰਿਮੀਨਲ ਕੇਸ ਸੀ ਤੇ ਪੈਂਤੀ ਉੱਪਰ ਸੀਰੀਅਸ ਕ੍ਰਿਮੀਨਲ ਕੇਸਿਸ ਚੱਲ ਰਹੇ ਸੀ।
ਹੂੰ ਮਤਲਬ ਉਹਨਾਂ ਬਵੰਜਾ ਚੋਂ ਪੈਂਤੀ।
ਜੀ ਬਿਲਕੁਲ।
ਓਕੇ।
ਔਰ ਉਸ ਤੋਂ ਬਾਅਦ ਇੰਡੀਅਨ ਨੈਸ਼ਨਲ ਕਾਂਗਰਸ ਦੇ ਅਗਰ ਅਠਾਰਾਂ ਸੀ ਤਾਂ ਪੰਜ ਤੇ ਕ੍ਰਿਮੀਨਲ ਕੇਸ ਸੀ, ਦੋ ਤੇ ਸੀਰੀਅਸ। ਸ਼੍ਰੋਮਣੀ ਅਕਾਲੀ ਦਲ ਦੇ ਤਿੰਨ ਐਮਐਲਏ ਜਿੱਤੇ ਤੇ ਇੱਕ ਦੇ ਉੱਪਰ ਪਰਚਾ ਸੀ। ਬਹੁਜਨ ਸਮਾਜ ਪਾਰਟੀ ਦਾ ਇੱਕ ਕੈਂਡੀਡੇਟ ਜਿੱਤਿਆ ਤੇ ਇੱਕ ਤੇ ਪਰਚਾ ਸੀ।
ਓ
ਮਤਲਬ ਕ੍ਰਿਮੀਨਲ ਕੇਸਿਸ ਆਲਰੇਡੀ ਉਦੋਂ ਉਣਾਹਠ ਉਣਾਹਠ ਐਮਐਲਏ ਜਿਨ੍ਹਾਂ ਨੇ ਰਨ ਕਰ ਕਰ ਰਹੇ ਨੇ Punjab ਨੂੰ, ਤੁਹਾਡੀ ਕੰਸਟੀਚੁਐਂਸੀ ਨੂੰ ਰਨ ਕਰ ਰਹੇ ਨੇ, ਤੁਹਾਡੀ ਸਟੇਟ ਦੇ ਜਿਹੜੇ ਮੇਨ ਮਹਿਕਮੇ ਨੇ ਜਿਨ੍ਹਾਂ ਨੇ ਸਾਰਾ ਸਟੇਟ ਚਲਾਉਣੀ ਹੈ, ਉਹ ਕ੍ਰਿਮੀਨਲ ਮਾਈਂਡ ਨੇ।
ਹੂੰ ਬਹੁਤ ਵੱਡੀ ਗੱਲ ਹੈ।
ਤੇ ਉਸ ਤੋਂ ਬਾਅਦ ਵੀ ਬਹੁਤ ਪਰਚੇ ਹੋ ਗਏ।
ਅੱਛਾ।
ਚਲਦੀ ਇਲੈਕਸ਼ਨ ਦੇ ਦੁਕਾਨ ਦਸ ਮੇਰੇ ਖਿਆਲ ਐਮਐਲਏ ਤੇ ਗੱਲ ਕਰੀਏ, ਸ਼ਤਰਾਣੇ ਤੋਂ ਐਮਐਲਏ ਬਾਜ਼ੀਗਰ ਨੇ, ਜਾਂ ਹਰਮੀਤ ਪਠਾਨ ਮਾਜਰਾ, ਜਾਂ ਫੌਜਾ ਸਿੰਘ ਸਰਾਰੀ ਹੈ, ਜਾਂ ਵਿਜੇ ਸਿੰਗਲਾ, ਸੰਜੀਵ ਅਰੋੜਾ, ਗੱਜੂ ਮਾਜਰਾ, ਇਹ ਸਾਰੇ ਲੋਕਾਂ ਤੇ ਉਸ ਤੋਂ ਬਾਅਦ ਵੀ ਪਰਚੇ ਹੋ ਗਏ। ਮਤਲਬ ਤੁਹਾਡੇ ਸੱਤਰ ਐਮਐਲਏ ਤੁਹਾਡੇ ਅਸੈਂਬਲੀ ਦੇ ਵਿੱਚ ਜਿਹੜੇ ਤੁਹਾਡੇ ਮਾਈ ਬਾਪ ਨੇ ਸਟੇਟ ਦੇ, ਉਹ ਕ੍ਰਿਮੀਨਲ ਨੇ।
ਓ
ਔਰ ਇੱਕ ਵਿਅਕਤੀ, ਜਿਵੇਂ ਆਪਾਂ ਸੱਥ 'ਚ ਬੈਠ ਕੇ ਕਹਿੰਦੇ ਆ ਵੀ ਇਹ ਤਾਂ ਬੰਦਾ ਚਾਰ ਸੌ ਵੀਹ ਹੈ, ਤੁਸੀਂ ਅੱਧੇ ਤੋਂ ਜ਼ਿਆਦਾ ਤਾਂ ਤੁਸੀਂ ਚਾਰ ਸੌ ਵੀਹ ਬੰਦੇ ਚੁਣ ਲਏ, ਤਾਂ ਤੁਸੀਂ ਸਟੇਟ ਦੀ ਗਰੋਥ ਕਿਸ ਤਰ੍ਹਾਂ ਚਾਹੁੰਦੇ ਸੀ?
ਹੂੰ
ਹੁਣ ਇਹਦੇ ਵਿੱਚ ਮੈਂ ਡਾਟਾ ਤੋਂ ਥੋੜਾ ਤੁਸੀਂ ਕਲੈਰੀਫਾਈ ਕਰਾਂ ਕਿ ਸਾਡੇ ਕੁਲਤਾਰ ਸਿੰਘ ਸੰਧਵਾਂ ਨੇ ਸਪੀਕਰ ਵਿਧਾਨ ਸਭਾ, ਉਹਨਾਂ ਦੇ ਉੱਪਰ ਚਾਰ ਕ੍ਰਿਮੀਨਲ ਕੇਸ ਦਰਜ ਨੇ।
ਥੋੜਾ ਐਕਸਪਲੇਨ ਕਰੋ। ਹਾਂਜੀ ਜੀ। ਓ
ਉਸ ਤੋਂ ਬਾਅਦ ਅਸੀਂ ਗੱਲ ਕਰੀਏ ਜੈ ਕਿਸ਼ਨ ਰੂੜੀ ਸਾਡੇ ਡਿਪਟੀ ਸਪੀਕਰ ਨੇ, ਉਹਨਾਂ ਉੱਪਰ ਵੀ ਚਾਰ ਕ੍ਰਿਮੀਨਲ ਕੇਸ ਦਰਜ ਨੇ। ਲਾਲਜੀਤ ਸਿੰਘ ਭੁੱਲਰ ਸਾਡੇ ਬਹੁਤ ਖਬਰਾਂ 'ਚ ਰਹਿਣ ਵਾਲੇ ਮਿਨਿਸਟਰ, ਨੌਜਵਾਨ ਮਿਨਿਸਟਰ ਕਿਹਾ ਜਾਂਦਾ, ਅਨਐਜੂਕੇਟਡ ਨੇ ਔਰ ਤਿੰਨ ਪਰਚੇ ਉਹਨਾਂ ਤੇ ਨੇ। ਮਨਜੀਤ ਸਿੰਘ ਬਿਲਾਸਪੁਰ ਨੇ, ਚਾਰ ਪਰਚੇ ਇਹਨਾਂ ਤੇ ਨੇ, ਨੌ ਨਿਹਾਲ ਸਿੰਘ ਵਾਲਾ ਤੋਂ ਐਮਐਲਏ ਨੇ। ਗੁਰਮੀਤ ਸਿੰਘ ਮੀਤ ਹੇਅਰ ਜਿਹੜੇ ਕਿ aam admi party ਦੇ ਚਮਕਦੇ ਸਿਤਾਰੇ ਮੰਨੇ ਜਾਂਦੇ ਨੇ, ਬੁਲਾਰੇ ਵੀ ਮੰਨੇ ਜਾਂਦੇ ਨੇ, ਉਹਨਾਂ ਤੇ ਕ੍ਰਿਮੀਨਲ ਪੰਜ ਕੇਸ ਦਰਜ ਨੇ।
ਐਮਪੀ ਨੇ, ਮੌਜੂਦਾ ਐਮਪੀ ਵੀ ਨੇ। ਓ
ਔਰ ਰਜਿੰਦਰਪਾਲ ਕੌਰ ਡਿਸਟ੍ਰਿਕਟ ਕਨਸਟੀਚੁਐਂਸੀ ਲੁਧਿਆਣੇ ਤੋਂ ਨੇ, ਇਹਨਾਂ ਤੇ ਵੀ ਚਾਰ ਸੌ ਛੇ ਚਾਰ ਸੌ ਵੀਹ ਦਾ ਮੁਕੱਦਮਾ ਦਰਜ ਹੈ।
ਹੂੰ
ਉਸ ਤੋਂ ਬਾਅਦ ਤੁਹਾਡੇ ਕੁਲਦੀਪ ਸਿੰਘ ਧਾਲੀਵਾਲ, ਜਿਹੜੇ ਕਿ aam admi party ਦੇ ਸਭ ਤੋਂ ਚਰਚਿਤ ਚਿਹਰੇ, M N R I minister ਰਹੇ ਔਰ ਸਭ ਤੋਂ ਵੱਧ ਵੀਡੀਓਜ਼ ਵਾਇਰਲ ਹੋਣ ਵਾਲੇ, ਔਰ ਅੱਜ ਖਾਸ ਕਰਕੇ ਅੱਜ ਕੱਲ ਅੱਜ ਖਾਸ ਕਰਕੇ ਉਹਨਾਂ ਨੂੰ aam admi party ਦਾ ਮੁੱਖ ਬੁਲਾਰਾ ਬਣਾਇਆ ਗਿਆ।
ਜੀ, ਜੋ ਐਨ ਆਰ I ਮਿਨਿਸਟਰ ਵੀ ਰਹੇ ਨੇ ਜੀ, ਹੂੰ ਨਜਾਇਜ਼ ਨਜਾਇਜ਼ ਕਬਜ਼ੇ ਛੁਡਾਉਣ ਵਾਲੇ ਜੀ।
ਇਹ ਇੰਪੋਰਟੈਂਟ ਇਸ਼ੂ ਹੈ ਔਰ ਇਹਨਾਂ ਤੇ ਮਰਡਰ ਦਾ ਟ੍ਰਾਇਲ ਚੱਲਦਾ, ਸੈਕਸ਼ਨ ਤਿੰਨ ਸੌ ਦੋ ਅਕਿਊਜ਼ਡ ਇਨ ਖੰਨੇ ਦੇ ਵਿੱਚ ਤਿੰਨ ਸੌ ਦੋ ਦੇ ਮਰਡਰ ਟ੍ਰਾਇਲ ਦੇ ਵਿੱਚ ਨੇ ਇਹ।
ਓ
ਜੇ ਆਪਾਂ ਗੱਲ ਕਰੀਏ ਸੁਖਵੀਰ ਸਿੰਘ ਮੈਸਰਖਾਨਾ, ਇਹਨਾਂ ਦੇ ਚਾਰ ਪਰਚੇ ਨੇ ਜੀ। ਇੱਕ ਤੁਹਾਡੇ ਜਲੰਧਰ ਤੋਂ ਸੀ
ਹੂੰ ਹੂੰ
ਸ਼ੀਤਲ ਅਨੁਰਾਗ, ਨੌ ਕ੍ਰਿਮੀਨਲ ਕੇਸਿਸ ਰਜਿਸਟਰ ਨੇ ਉਹਨਾਂ ਦੇ ਖਿਲਾਫ।
ਜੀ, ਜਿਹੜੇ ਵਾਰੀ ਵਾਰੀ ਕਈ ਵਾਰੀ ਪਾਰਟੀਆਂ ਵੀ ਬਦਲ ਗਈ।
ਚਲੋ ਹਾਂ, ਇਹ ਉਦੋਂ ਮਤਲਬ ਕ੍ਰਿਮੀਨਲ ਬੰਦੇ ਤਾਂ ਹੈ ਨਾ।
ਹੂੰ ਹੂੰ
ਉਸ ਤੋਂ ਬਾਅਦ ਹਰਪਾਲ ਸਿੰਘ ਚੀਮਾ ਨੇ ਸਾਡੇ ਵਿੱਤ ਮੰਤਰੀ, ਹੁਣ ਤੇ ਵੀ ਮੁਕੱਦਮਾ ਦਰਜ ਹੈ।
ਹੂੰ
ਬਲਜਿੰਦਰ ਕੌਰ ਜਿਹੜੇ ਬਹੁਤ ਹੀ ਖਬਰਾਂ 'ਚ ਰਹੇ ਨੇ, aam admi party ਦੇ ਚੰਗੇ ਬੁਲਾਰੇ ਵੀ ਮੰਨੇ ਜਾਂਦੇ, ਤਿੰਨ ਪਰਚੇ ਉਹਨਾਂ ਦੇ ਖਿਲਾਫ ਦਰਜ ਨੇ, ਕ੍ਰਿਮੀਨਲ ਕੇਸ।
ਪ੍ਰੋਫੈਸ ਜੀ। ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਇੰਨੇ ਕ੍ਰਿਮੀਨਲ ਨੇ ਪੰਜਾਬ ਅਸੈਂਬਲੀ ਦੇ ਵਿੱਚ, ਕੀ ਆਪਣੇ ਪੂਰੇ ਦੇਸ਼ ਦਾ ਕੀ ਡਾਟਾ ਹੈ ਤੁਹਾਡੇ ਕੋਲ ਕਿ ਆਪਣੇ ਜਿਹੜਾ ਤੁਸੀਂ ਇਲੈਕਸ਼ਨ ਕਮਿਸ਼ਨ ਦਾ ਡਾਟਾ ਦੀ ਡਿਸਕਸ਼ਨ ਕਰ ਰਹੇ ਹਾਂ ਆਪਾਂ, ਵੀ ਉਸ 'ਚ ਸੈਂਟਰ ਲੈਵਲ ਤੇ ਕਿੰਨੇ ਕੁ ਕ੍ਰਿਮੀਨਲ ਨੇ, ਪੂਰੇ ਆਲ ਇੰਡੀਆ ਲੈਵਲ ਤੇ ਕਿੰਨੇ ਕ੍ਰਿਮੀਨਲ ਨੇ, ਕੋਈ ਇਸ ਤਰ੍ਹਾਂ ਡਾਟਾ ਹੈ ਤੁਹਾਡੇ ਕੋਲ?
ਬਿਲਕੁਲ ਹੈ ਜੀ, ਇਹ ਸਾਰਾ ਕੁਝ ਡਾਟਾ ਮੈਂ ਪਹਿਲਾਂ ਹੀ ਗੱਲ ਕੀਤੀ ਵੀ ਅੱਜ ਕੱਲ੍ਹ ਆਨਲਾਈਨ ਪਿਆ ਸਾਰਾ ਇਹ ਸਾਰਾ, ਇਹ ਵੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ।
ਜੀ।
ਇਹਦੇ ਵਿੱਚ ਵੀ ਗੱਲ ਕਰੀਏ ਕਿ at least forty five percent of four hundred ninety-two M L As have declared criminal case against themselves.
ਤੇ ਇਹਦੇ ਵਿੱਚ ਕੀ ਅਗਰ ਗੱਲ ਕਰੀਏ ਕਿ ਚਾਰ ਇਕਤਾਲੀ ਸੌ ਤੇਈ ਐਮ ਐਲ ਏ ਪੂਰੇ ਦੇ ਵਿੱਚੋਂ ਅਠਾਰਾਂ ਸੌ ਇਕਾਹਠ ਐਮ ਐਲ ਏ ਐਸੇ ਨੇ ਜਿਹੜੇ ਕਿ ਕ੍ਰਿਮੀਨਲ ਐਕਟੀਵਿਟੀਜ਼ ਜਾਂ ਕ੍ਰਿਮੀਨਲ ਕੇਸ ਜਿਹਨਾਂ ਦੇ ਉੱਪਰ ਰਜਿਸਟਰਡ ਨੇ, ਔਰ ਬਾਰਾਂ ਸੌ ਪੰਜ M L As face serious criminal charges, including cases related to murder, attempt to murder, kidnapping and crime against women.
ਓ
ਸੋ ਇਸ ਤਰ੍ਹਾਂ ਦੇ ਅਸੀਂ ਕੰਟਰੀ ਦੇ ਵਿੱਚ ਰਹਿ ਰਹੇ ਹਾਂ। ਇਸ ਤਰ੍ਹਾਂ ਦੇ ਅਸੀਂ ਐਜੂਕੇਸ਼ਨ ਦੇ ਰਿਗਾਰਡਿੰਗ ਅਸੀਂ ਕਿਸ ਤਰ੍ਹਾਂ ਗਰੋ ਕਰਾਂਗੇ ਇੰਡੀਆ ਨੂੰ, ਕਿਸ ਤਰ੍ਹਾਂ ਗਰੋ ਕਰਾਂਗੇ ਸਟੇਟਸ ਨੂੰ? ਸੋ ਅਗਰ ਉਹ ਗੱਲ ਕਰੀਏ ਵੀ ਲੋਕ ਚੁਣ ਹੀ ਇਹਨਾਂ ਲੋਕਾਂ ਨੂੰ ਲੈਂਦੇ ਨੇ, ਸਾਫ ਸੁਥਰੇ ਚਿਹਰੇ ਚੁਣਦੇ ਨਹੀਂ।
ਹੂੰ
ਤੁਸੀਂ ਉਹੀ ਗੱਲ ਵੀ ਚਾਰ ਸੌ ਵੀਹ ਬੰਦੇ ਚੁਣ ਲੈਂਦੇ ਹੋ, ਫਿਰ ਤੁਸੀਂ ਕਹਿੰਦੇ ਹੋ ਵੀ ਸਾਡੇ ਕੰਮ ਨਹੀਂ ਹੋਏ।
ਇੱਕ ਛੋਟਾ ਜਿਹਾ ਸਵਾਲ ਹੋਰ ਹੈ ਮੇਰਾ ਕਿ ਜਿਸ ਤਰ੍ਹਾਂ ਹੁਣ ਆਪਾਂ ਆਮ ਆਦਮੀ ਦੀ ਸਰਕਾਰ ਬਣਾਈ, ਆਪਾਂ ਆਮ ਲੋਕਾਂ ਚੋਂ ਆਮ ਬੱਚੇ ਜਾਂ ਆਮ ਕਾਕੇ ਚੁਣੇ ਜਿਹੜੇ ਕਿ ਆਪਣੇ ਦੇ ਸੋਹਣੇ ਦੇਸ਼ Punjab ਨੂੰ ਚਲਾਉਣਗੇ ਜਾਂ ਆਪਣੇ ਸਟੇਟ ਨੂੰ ਰਨ ਕਰਨਗੇ, ਉਹਨਾਂ ਦਾ ਫਾਈਨੈਂਸ਼ੀਅਲ ਸਟੇਟਸ ਕੀ ਹੈ?
ਜੀ,
ਕੋਈ ਥੋੜ੍ਹਾ ਉਹਦੇ ਚਾਨਣਾ ਪਾਉਂਗੇ?
ਦੇਖੋ, ਇਹ ਗੱਲ ਬੜੀ ਤੁਹਾਡਾ ਇੰਟਰਸਟਿੰਗ ਕੁਐਸਚਨ ਰਿਹਾ ਤੁਹਾਡਾ ਤੁਸੀਂ, ਕਿਉਂਕਿ ਇਹ ਗੱਲ ਚੱਲ ਰਹੀ ਸੀ ਕਿ ਆਮ ਘਰਾਂ ਦੇ ਕਾਕਿਆਂ ਨੂੰ ਅਸੀਂ ਟਿਕਟਾਂ ਦੇਵਾਂਗੇ, ਤੇਲ ਤੇ ਪੈਟਰੋਲ ਪੰਪ ਤੇ ਤੇਲ ਪਾਉਣ ਵਾਲਿਆਂ ਨੂੰ ਟਿਕਟ ਦੇ ਦਾਂਗੇ, ਅਸੀਂ ਪੈਂਚਰ ਲਾਉਣ ਵਾਲਿਆਂ ਨੂੰ ਟਿਕਟ ਦੇ ਦਾਂਗੇ।
ਜੀ ਜੀ
ਸੋ ਇਹ ਚਿਹਰਾ ਬੜਾ ਸਾਫ਼ ਸਾਹਮਣੇ ਆਇਆ ਕਿ ਅੱਜ ਜਿਹੜੀਆਂ ਚੇਅਰਮੈਨੀਆਂ ਤੱਕ ਵੰਡੀਆਂ ਜਾ ਰਹੀਆਂ ਨੇ, ਉਹ ਦਿੱਲੀ, ਬਿਹਾਰ ਤੋਂ ਜਾਂ Punjab ਦੇ ਉਹ ਲੋਕ ਬੈਠੇ ਨੇ ਜਿਹੜੇ ਕੋਈ ਕਰੋੜਪਤੀ ਨੇ।
ਹੂੰ ਹੂੰ
ਔਰ ਅਗਰ ਐਮ ਐਮ ਐਲ ਏ ਦੀ ਗੱਲ ਕਰੀਏ, ਮਿਨਿਸਟਰ ਦੀ, ਤਾਂ ਗਿਆਰਾਂ ਮਿਨਿਸਟਰ ਦੇ ਵਿੱਚੋਂ ਨੌ ਮਿਨਿਸਟਰ ਪਹਿਲਾਂ ਹੀ ਸਾਡੇ ਕਰੋੜਪਤੀ ਨੇ। ਔਰ ਉਹਦੇ ਉਹ ਇਸ ਤੋਂ ਇਲਾਵਾ ਇਹ ਵੀ ਡਾਟਾ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੇ ਹੈ, ਆ ਰਿਹਾ ਜੀ ਡਾਟਾ ਇਲੈਕਸ਼ਨ ਕਮਿਸ਼ਨ ਦਾ, ਕਿ aap ਦੇ ਅਗਰ ਬਾਨਵੇਂ ਵਿੱਚੋਂ ਤਰੇਹਠ ਕੈਂਡੀਡੇਟ ਜਿਹੜੇ ਨੇ, ਉਣਾਸਠ ਪਰਸੈਂਟ ਹੋ ਗਏ, ਇਹ ਕਰੋੜਪਤੀ ਨੇ। ਔਰ ਅਗਰ ਕਾਂਗਰਸ ਦੀ ਗੱਲ ਕਰੀਏ ਤਾਂ ਅਠਾਰਾਂ, ਟੋਟਲ ਅਠਾਰਾਂ ਵਿਧਾਇਕ ਨੇ ਔਰ ਇਹਨਾਂ ਦੇ ਸਤਾਰਾਂ ਕਰੋੜਪਤੀ ਨੇ। ਸ਼੍ਰੋਮਣੀ ਅਕਾਲੀ ਦਲ ਦੇ ਤਿੰਨ ਐਮ ਐਲ ਏ ਇਸ ਟਾਈਮ ਵਿਧਾਨ ਸਭਾ ਦੇ ਵਿੱਚ ਤੇ ਤਿੰਨੇ ਕਰੋੜਪਤੀ ਨੇ। ਬੀਜੇਪੀ ਦੇ ਦੋ ਤੇ ਦੋਨੋਂ ਕਰੋੜਪਤੀ ਨੇ, ਬਸਪਾ ਦੇ ਇੱਕ ਤੇ ਇੱਕ ਕਰੋੜਪਤੀ ਹੈ। ਸੋ ਜਿਹੜੇ ਆਮ ਘਰਾਂ ਦੇ ਕਾਕੇ, ਜਿਨ੍ਹਾਂ ਨੂੰ ਅਸੀਂ ਕਹਿੰਦੇ ਸੀ ਕਿ ਅਸੀਂ ਤਾਂ ਗਰੀਬੀ ਚੋਂ ਉੱਠੇ ਹੋਏ ਹਾਂ, ਅਸੀਂ ਤਾਂ ਖੇਤ ਮਜ਼ਦੂਰੀ ਚੋਂ ਉੱਠੇ ਹੋਏ ਹਾਂ, ਸੋ ਤਰੇਹਠ ਐਮ ਐਲ ਏ ਇਹਨਾਂ ਦੇ ਕਰੋੜਪਤੀ ਨੇ ਔਰ ਨੌ ਮੰਤਰੀ ਇਹਨਾਂ ਦੇ ਕਰੋੜਪਤੀ ਨੇ।
ਹੂੰ ਹੂੰ
ਸੋ ਆਮ ਲੋਕਾਂ ਨੂੰ ਤਾਂ ਇੱਕ ਵਿਸ਼ਵਾਸਘਾਤ ਹੀ ਕੀਤਾ ਜਾਂਦਾ ਕਿ ਹਰੇਕ ਜਿਹੜਾ ਵੀ ਬੰਦਾ ਉਹਨੂੰ ਟਿਕਟ ਦਿੱਤੀ ਜਾਏਗੀ। ਕਿੱਥੇ ਉਹ ਐਜੂਕੇਟ ਨੌਜਵਾਨ ਨੇ, ਕਿੱਥੇ ਉਹ ਯੂਨੀਵਰਸਿਟੀਆਂ ਦੇ ਆਗੂ ਨੇ, ਕਿੱਥੇ ਉਹ ਬੁੱਧੀਜੀਵੀ ਨੇ? ਉਹਨਾਂ ਦੀ ਤਾਂ ਸਲਾਹ ਤੱਕ ਨਹੀਂ ਲਈ ਜਾਂਦੀ।
ਹੂੰ
ਉਹਨਾਂ ਤੇ ਤਾਂ ਸਗੋਂ ਪਰਚੇ ਦਰਜ ਕੀਤੇ ਜਾਂਦੇ ਨੇ ਅਗਰ ਟੀਵੀਆਂ ਤੇ ਵੀ ਬੋਲਦੇ ਨੇ ਜਾਂ ਧਰਨਿਆਂ ਤੇ ਵੀ ਬੋਲਦੇ ਨੇ। ਸੋ Punjab ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ ਲੋਕਾਂ ਨੂੰ ਬੇਨਤੀ ਹੈ ਕਿ Punjab ਦੇ ਆਗੂ ਬਣਾਓ, Punjab ਦੇ ਪੜ੍ਹੇ ਲਿਖੇ ਨੌਜਵਾਨਾਂ ਨੂੰ ਚੁਣੋ।
ਤਾਂ ਹੀ Punjab ਦਾ ਸੁਧਾਰ ਹੋ ਸਕਦਾ। ਔਰ ਅਗਰ ਇਹਨਾਂ ਦੀ ਆਪਾਂ ਐਜੂਕੇਸ਼ਨ ਪੱਖ ਤੋਂ ਗੱਲ ਕਰੀਏ, ਕਿਉਂਕਿ Punjab ਨੂੰ ਰਨ ਕਰ ਰਹੇ ਨੇ ਇੱਕ ਗਰੋਇੰਗ ਸਟੇਟ ਨੂੰ ਤੁਸੀਂ ਕਹਿ ਰਹੇ ਹੋ, ਤਾਂ ਉਹ ਇਹ ਇਹਨਾਂ ਚੋਂ ਛਿਆਹਠ ਪਰਸੈਂਟ ਤੁਸੀਂ ਅੰਡਰ ਗ੍ਰੈਜੂਏਟ ਹੀ ਨੇ।
ਹੂੰ ਜੀ, ਓਕੇ।
ਮਤਲਬ ਪੰਜਵੀਂ ਪਾਸ ਵੀ ਹੈਗੇ ਨੇ, ਅੱਠਵੀਂ ਪਾਸ ਵੀ ਨੇ, ਦਸਵੀਂ ਪਾਸ ਵੀ ਨੇ, ਬਾਰ੍ਹਵੀਂ ਪਾਸ ਵੀ। ਤੇ ਅੱਜ ਦੀ ਡੇਟ 'ਚ ਅਗਰ ਦਸਵੀਂ ਬਾਰ੍ਹਵੀਂ ਅਗਰ ਅਸੀਂ ਮਿਨਿਸਟਰ ਬਣਾਵਾਂਗੇ ਤਾਂ ਅਸੀਂ ਗਰੋ ਕਿਵੇਂ ਕਰਾਂਗੇ Punjab ਲਈ?
ਹੂੰ
ਅੱਜ ਲੋਕ ਚੰਨ ਤੇ ਪਹੁੰਚ ਗਏ ਨੇ ਟੈਕਨੋਲੋਜੀ ਨੂੰ ਲੈ ਕੇ।
ਹੂੰ
ਅੱਜ ਕਹਿੰਦੇ ਫਾਈਵ ਜੀ ਦਾ ਜ਼ਮਾਨਾ ਚੱਲ ਰਿਹਾ, ਛੇ ਆ ਜਾਣਾ, ਸੱਤ ਜੀ ਆ ਜਾਣਾ, ਤਾਂ ਇਹ ਲੋਕ ਕਿਵੇਂ ਗਰੋ ਕਰ ਰਹੇ ਨੇ ਜਾਂ ਕਿਵੇਂ ਗਰੋ ਕਰ ਪਾਉਣਗੇ Punjab ਨੂੰ?
ਹੂੰ
ਕਿਉਂਕਿ ਟੈਕਨੋਲੋਜੀ ਦਾ ਯੁੱਗ ਹੈ ਜਿਹੜੀ ਸਾਡੇ ਤੋਂ ਅਗਲੀ ਜਨਰੇਸ਼ਨ ਵੀ ਆ ਰਹੀ ਹੈ, ਸਾਡੇ ਤੋਂ ਕਿਤੇ ਅਗਾਂਹ ਟੈਕਨੋਲੋਜੀ ਨਾਲ ਜੁੜੀ ਹੋਈ ਹੈ।
ਜੀ,
ਤਾਂ ਅਸੀਂ ਅੱਜ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਅਨਪੜ੍ਹ ਵਿਅਕਤੀ ਨੂੰ ਅਗਰ ਮਿਨਿਸਟਰ ਬਣਾਵਾਂਗੇ, ਸਟੇਟ ਦੇ ਸੌਂਪਾਂਗੇ, ਤਾਂ ਕਿਵੇਂ ਸਟੇਟ ਗਰੋ ਕਰੇਗੀ?
ਹੂੰ
ਇਹਦਾ ਬਹੁਤ ਵੱਡਾ ਸਾਨੂੰ ਬੈਕਅਪ ਲੱਗ ਰਿਹਾ
ਸਰ, ਤੁਸੀਂ ਐਜੂਕੇਸ਼ਨ ਦੀ ਗੱਲ ਕੀਤੀ ਤੇ ਮੇਰਾ ਇੱਕ ਸਵਾਲ ਮੇਰੇ ਦਿਮਾਗ 'ਚ ਆਇਆ ਵੀ ਹੁਣ ਪੀ ਯੂ ਦਾ ਬੜੀ ਵੱਡੀ ਐਜੂਟੇ ਐਜੀਟੇਸ਼ਨ ਹੋ ਕੇ ਹਟੀ ਹੈ, ਜਿਸ 'ਚ Punjab ਯੂਨੀਵਰਸਿਟੀ 'ਚ ਸਾਰੇ ਅਲੱਗ-ਅਲੱਗ ਜਥੇਬੰਦੀਆਂ ਗਈਆਂ, ਈਵਨ ਕਿਸਾਨ ਜਥੇਬੰਦੀਆਂ ਬਹੁਤ ਗਈਆਂ।
ਜੀ।
ਉਸ 'ਚ ਇੱਕ ਚੀਜ਼ ਜਿਹੜੀ ਸਭ ਤੋਂ ਜ਼ਿਆਦਾ ਸਭ ਨੂੰ ਚੁਭੀ ਜਾਂ ਖਲੀ, ਉਹ ਇਹ ਚੀਜ਼ ਸੀਗੀ ਕਿ ਉੱਥੇ ਕੋਈ ਵੀ ਐਮ ਐਲ ਏ Punjab ਦਾ ਜਾਂ ਕੋਈ ਮਿਨਿਸਟਰ ਨੇ ਕੋਈ ਖਾਸ ਬਿਆਨ ਨਹੀਂ ਦਿੱਤਾ, ਸਿਰਫ ਇੱਕ ਮਾਨ ਸਾਹਿਬ ਦਾ ਛੋਟਾ ਜਿਹਾ ਇੱਕ ਟਵੀਟ ਕਹਿ ਸਕਦੇ ਹੋ ਜਾਂ ਇੱਕ ਛੋਟੀ ਜਿਹੀ ਵੀਡੀਓ ਰਿਲੀਜ਼ ਕੀਤੀ ਉਹਨਾਂ ਨੇ। ਸਰ, ਦੱਸ ਸਕਦੇ ਹੋ ਵੀ ਤੁਸੀਂ ਕੀ ਇਹ ਅਨਐਜੂਕੇਟਿਡ ਸੀ ਤਾਂ ਨਹੀਂ ਗਏ, ਕੀ ਕਾਰਨ ਰਹੇ ਤੁਹਾਡੇ ਤੁਹਾਡੀ ਨਜ਼ਰ 'ਚ ਕੀ ਤੁਸੀਂ ਸਮਝਦੇ ਹੋ?
ਪੀਯੂ ਦੇ ਵਿੱਚ ਧਰਨਾ ਲੱਗਿਆ ਤਾਂ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਸੀ ਕਿ ਪਿਛਲੇ ਇਸ ਸਰਕਾਰ ਤੋਂ ਪਿੱਛੇ ਵੀ ਦਸ ਸਾਲਾਂ ਤੋਂ ਸੈਨੇਟ ਦੀ ਮੀਟਿੰਗ ਵਿੱਚ ਕੋਈ ਵੀ ਮਿਨਿਸਟਰ ਤੇ ਐਮਐਲਏ ਉੱਥੇ ਨਹੀਂ ਪਹੁੰਚੇ Punjab ਦੀ ਯੂਨੀਵਰਸਿਟੀ ਦਾ Punjab ਦਾ ਪੱਖ ਰੱਖਣ ਲਈ, Punjab ਦੀ ਐਜੂਕੇਸ਼ਨ ਰਿਗਾਰਡਿੰਗ ਪੱਖ ਰੱਖਣ ਲਈ।
ਹੂੰ ਹੂੰ
ਤੇ ਉਸ ਤੋਂ ਵੱਡਾ ਯੂਨੀਵਰਸਿਟੀ ਵਿੱਚ ਪੈਂਹਠ ਪਰਸੈਂਟ ਸੈਂਟਰ ਦਾ ਔਰ ਪੈਂਤੀ ਪਰਸੈਂਟ ਫਾਈਨੈਂਸ਼ੀਅਲ ਤੌਰ ਤੇ ਵੀ Punjab ਦਾ ਹਿੱਸਾ ਹੈ। ਦੋ ਸਾਲ ਤੋਂ Punjab ਨੇ ਆਪਣਾ ਹਿੱਸਾ ਵੀ ਨਹੀਂ ਦਿੱਤਾ। ਔਰ ਔਰ ਦੂਸਰੀ ਗੱਲ ਜਿਹੜੀ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਇਹ ਵੀ ਡਾਟਾ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੇ ਹੈ, ਕਿਉਂਕਿ ਇੱਕ ਅਨਪੜ੍ਹ ਵਿਅਕਤੀ, ਇੱਕ ਅਨਪੜ੍ਹ ਐਮਐਲਏ ਹੋਣ ਤੁਹਾਡੇ, ਜਿਹੜੇ ਯੂਨੀਵਰਸਿਟੀ ਦਾ ਜਿਨ੍ਹਾਂ ਨੇ ਮੂੰਹ ਤੱਕ ਨਹੀਂ ਦੇਖਿਆ, ਉਹ ਯੂਨੀਵਰਸਿਟੀ ਦੇ ਗਰੋਥ ਦੀ ਗੱਲ ਕਿਵੇਂ ਕਰ ਸਕਦੇ ਨੇ?
ਹੂੰ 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 ਜੀ।
ਜਿਹੜੇ ਯੂਨੀਵਰਸਿਟੀ ਵਿੱਚ ਖੁਦ ਹੀ ਨਹੀਂ ਗਏ, ਉਹਨਾਂ ਨੂੰ ਯੂਨੀਵਰਸਿਟੀ ਨਾਲ ਕੀ ਮਤਲਬ?
ਹੂੰ
ਉਹ ਯੂਨੀਵਰਸਿਟੀ ਜਾ ਕੇ ਕੀ ਬੋਲ ਸਕਦੇ ਨੇ?
ਬਿਲਕੁਲ
ਸੋ ਅੱਧੇ ਤਾਂ ਇਸ ਚੀਜ਼ ਇਸ ਲਾਈਨ ਚੋਂ ਹੀ ਬਾਹਰ ਹੋ ਗਏ, ਜਿਨ੍ਹਾਂ ਨੂੰ ਯੂਨੀਵਰਸਿਟੀ ਦਾ ਮਤਲਬ ਹੀ ਨਹੀਂ ਪਤਾ, ਜਿਹਨੇ ਯੂਨੀਵਰਸਿਟੀ ਦੇਖੀ ਤੱਕ ਨਹੀਂ।
ਜੀ।
ਔਰ ਜਿਨ੍ਹਾਂ ਨੇ ਦੇਖੀ ਹੈ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਸਾਰੇ ਜਿਹੜੇ ਨਿਊ ਵਰਲਡ ਆਰਡਰ ਦੇ ਰਾਹੀਂ ਪ੍ਰਪੋਜ਼ਲ ਚੱਲ ਰਹੀਆਂ ਨੇ।
ਹੂੰ
ਜਿਹੜੇ ਆਪਾਂ ਗੱਲ ਕਰੀਏ ਵੀ ਇੱਕ ਕਰੰਸੀ, ਇੱਕ ਦੇਸ਼, ਇੱਕ ਆਰਮੀ, ਇੱਕ ਬੈਂਕ, ਇੱਕ ਬਾਰਡਰ ਬਾਰਡਰ ਸਟੇਟ ਖਤਮ ਹੋ ਜਾਣਗੀਆਂ, ਮਤਲਬ ਇਹ ਨਿਊ ਵਰਲਡ ਆਰਡਰ ਦੇ ਅੰਡਰ ਸਭ ਕੁਝ ਪੂਰੇ ਦੇਸ਼ ਵਿੱਚ ਕੀਤਾ ਜਾ ਰਿਹਾ ਹੈ।
ਹੂੰ
ਜੀ ਵੀਹ, ਜੀ ਸੱਤ, ਜੀ ਮਤਲਬ ਇਹ ਡਬਲਯੂ ਟੀ ਓ ਰਾਹੀਂ ਕਿਵੇਂ ਪੂਰੇ ਮੁਲਕ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਐਮ ਐਲ ਏਜ਼ ਨੂੰ, ਇਹ ਮਿਨਿਸਟਰਜ਼ ਨੂੰ ਕੀ ਪਤਾ? ਸੋ ਯੂਨੀਵਰਸਿਟੀ ਦਾ ਮੁੱਦਾ, ਔਰ ਉਹ ਯੂਨੀਵਰਸਿਟੀ ਜਿਹੜੀ ਸਾਡੀ ਆਪਣੀ ਹੈ, ਸਾਡੀ ਖਰੀਦੀ ਹੋਈ ਯੂਨੀਵਰਸਿਟੀ, ਇਹ ਸਰਕਾਰ ਦੀ ਨਹੀਂ, ਇਹ ਤਾਂ ਪੰਜਾਬੀਆਂ ਦੇ ਸਰਮਾਏਦਾਰ ਲੋਕਾਂ ਨੇ ਖਰੀਦੀ ਹੋਈ ਯੂਨੀਵਰਸਿਟੀ ਹੈ।
ਹੂੰ ਹੂੰ
ਔਰ ਇਹਦੇ ਤੇ ਸੈਂਟਰ ਕਬਜ਼ਾ ਕਰਕੇ ਸਾਡੇ ਕਲਚਰ ਨੂੰ ਖਤਮ ਕਰਨਾ ਚਾਹੁੰਦਾ, ਸਾਡੀ ਨੌਜਵਾਨੀ ਨੂੰ ਭੜਕਾਉਣਾ ਚਾਹੁੰਦਾ, ਕਿਉਂਕਿ Punjab ਹਮੇਸ਼ਾ ਹੀ ਅੱਖਾਂ 'ਚ ਚੁੱਭਦਾ ਸੈਂਟਰ ਦੇ।
ਹੂੰ ਹੂੰ
ਔਰ ਸਾਡੇ ਬੜੇ ਵੱਡੇ ਹੱਬ ਨੇ ਪਟਿਆਲਾ ਯੂਨੀਵਰਸਿਟੀ ਔਰ Punjab ਯੂਨੀਵਰਸਿਟੀ, ਜਿਹੜੇ ਕਿ Punjab ਜਿਹਨੂੰ ਜਿੱਥੋਂ ਅਸੀਂ ਐਜੂਕੇਸ਼ਨ ਲੈ ਕੇ ਤੇ Punjab ਦੇ ਕਲਚਰ ਨੂੰ, Punjab ਦੇ ਸੱਭਿਆਚਾਰ ਨੂੰ ਅਸੀਂ ਸੰਭਾਲ ਰੱਖਿਆ, ਨੌਜਵਾਨੀ ਨੂੰ ਅਸੀਂ ਐਜੂਕੇਟ ਕਰਦੇ ਹਾਂ।
ਹੂੰ
ਸੋ ਉਸ 'ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਸੀ ਔਰ ਇਹ ਇਹ ਕਮੀਆਂ ਸੀ ਕਿ ਉੱਥੇ ਨਹੀਂ ਪਹੁੰਚੇ ਤੇ ਨਾ ਹੀ ਇਹਨਾਂ ਨੇ ਆਪਣਾ ਪੱਖ ਕਿਤੇ ਸੈਨੇਟ ਦੇ ਵਿੱਚ ਰੱਖਿਆ, ਨਾ ਹੀ ਸੈਂਟਰ ਦੇ ਵਿੱਚ ਬੋਲੇ ਵੀ ਉਦੋਂ ਜਦੋਂ ਲੋਕਾਂ ਦਾ ਦਬਾਅ ਹੋਇਆ, ਜਦੋਂ ਸਟੂਡੈਂਟਸ ਦਾ ਦਬਾਅ ਹੋਇਆ, ਜਦੋਂ ਉਹਨਾਂ ਸਟੂਡੈਂਟਸ ਨੇ ਸਰਬ ਪਾਰਟੀ ਕਾਲ ਦਿੱਤੀ, ਸਾਰੇ ਜਥੇਬੰਦੀ ਨੂੰ ਕਾਲ ਦਿੱਤੀ, ਬੁੱਧੀਜੀਵੀ ਨੂੰ ਕਾਲ ਦੇ ਦਿੱਤੀ ਵੀ ਯੂਨੀਵਰਸਿਟੀ ਨੂੰ ਬਚਾਇਆ ਜਾਵੇ, ਸੈਨੇਟ 'ਚ ਉਹਨਾਂ ਨੂੰ ਬਚਾਇਆ ਜਾਵੇ, ਫਿਰ ਇਹ ਬੋਲੇ।
ਹੂੰ ਸੋ ਜੇ ਇਹ ਇੰਨੇ ਅਮੀਰ ਸੀਗੇ, ਕੀ ਇਹ Punjab ਦੀ ਫਿਸਕਲ ਸਿਚੁਏਸ਼ਨ ਨੂੰ ਸੰਭਾਲ ਨਹੀਂ ਸਕਦੇ? ਕਿ ਜਿਸ ਟਾਈਮ ਇੰਨੇ ਲੋਨ ਲਏ ਜਾ ਰਹੇ ਨੇ, ਡੇ ਬਾਏ ਡੇ Punjab ਜੋ ਹੈ ਕਰਜ਼ੇ ਦੇ ਭਾਰ ਹੇਠ ਦਬਦਾ ਜਾ ਰਿਹਾ ਹੈ, ਕੀ ਇਹ ਹਾਲਾਤ ਨਹੀਂ ਪੈਦਾ ਹੋ ਜਾਣਗੇ ਕਿ ਫਾਈਨੈਂਸ਼ੀਅਲ ਐਮਰਜੈਂਸੀ ਲੱਗ ਜੂਗੀ?
ਦੇਖੋ, ਬਿਲਕੁਲ ਅੱਜ ਅਸੀਂ Punjab ਦੀ ਅਗਰ ਇੱਕ ਸੌ ਸਤਾਰਾਂ ਦੇ ਵਿੱਚੋਂ ਜਿਹਨੂੰ ਅਸੀਂ ਕਹਿੰਦੇ ਨਾ ਕਰੀਮ ਬਾਹਰ ਕੱਢ ਲਈਏ, ਤਾਂ ਅਸੀਂ ਗਿਆਰਾਂ ਮੰਤਰੀ ਬਾਹਰ ਕੱਢ ਲਏ, ਜਿਹੜੇ ਕਿ Punjab ਨੂੰ ਹਰ ਪੱਖੋਂ ਰਨ ਕਰਨਗੇ ਵੱਡੇ ਲੈਵਲ ਤੇ, ਭਾਵੇਂ ਉਹ ਸੈਂਟਰ ਨਾਲ ਮੀਟਿੰਗਾਂ ਹੋਣ ਜਾਂ ਭਾਵੇਂ ਵਰਲਡ ਲੈਵਲ ਤੇ ਮੀਟਿੰਗਸ ਹੋਣ, ਜਿਨ੍ਹਾਂ ਨੇ ਸਾਰੇ ਪਾਲਿਸੀਜ਼ ਬਣਾਉਣੀਆਂ ਨੇ, ਮੰਤਰੀ ਮੰਡਲ ਦੀ ਜਿਹਨੂੰ ਕਹਿੰਦੇ ਮੀਟਿੰਗ ਹੋਈ, ਅੱਜ ਇਹ ਚੀਜ਼ਾਂ ਪਾਸ ਕੀਤੀਆਂ।
ਹੂੰ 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 ਹੂੰ
ਉਹ ਗਿਆਰਾਂ ਮੰਤਰੀਆਂ ਦੇ ਵਿੱਚੋਂ ਅਸੀਂ ਸੱਤ ਮੰਤਰੀ, ਫਿਰ ਉਹੀ ਗੱਲ ਵੀ ਅਸੀਂ ਕ੍ਰਿਮੀਨਲ ਮਾਈਂਡ, ਜਿਹਨਾਂ ਦੇ ਕ੍ਰਿਮੀਨਲ ਕੇਸਿਸ ਨੇ, ਇਨਕਲੂਡਿੰਗ ਸੀਐਮ, ਸਾਰੇ ਅਸੀਂ ਉਹਨਾਂ ਤੇ ਮੁਕੱਦਮੇ ਦਰਜ ਨੇ, ਔਰ ਪੰਤਾਲੀ ਪਰਸੈਂਟ ਉਹਨਾਂ 'ਚ ਵੀ ਉਹੀ ਗੱਲ ਕਰੀਏ ਤਾਂ ਉਹ ਦਸਵੀਂ ਪਾਸ ਨੇ।
ਹੂੰ
ਸੋ ਸਾਡੇ ਪਾਲਿਸੀ ਮੇਕਰ ਨੇ ਜਿਹੜੇ, ਅਗਰ ਉਹ ਅਨ ਐਜੂਕੇਟਡ ਹੋਣਗੇ ਅੱਜ ਦੇ ਯੁੱਗ ਦੇ ਵਿੱਚ, ਟੈਕਨੋਲੋਜੀ ਦੇ ਯੁੱਗ ਦੇ ਵਿੱਚ, ਜਿਨ੍ਹਾਂ ਨੂੰ ਕੰਪਿਊਟਰ ਨਹੀਂ ਚਲਾਉਣੇ ਆਉਂਦੇ, ਜਿਨ੍ਹਾਂ ਨੂੰ ਨਾਸਾ ਬਾਰੇ ਪਤਾ ਨਹੀਂ, ਜਿਨ੍ਹਾਂ ਨੂੰ ਡਬਲਯੂ ਟੀ ਓ ਬਾਰੇ ਪਤਾ ਨਹੀਂ, ਜਿਨ੍ਹਾਂ ਨੂੰ ਡਬਲਯੂ ਟੀ ਓ ਦੀ ਪਾਲਿਸੀਜ਼ ਬਾਰੇ ਪਤਾ ਨਹੀਂ, ਜਿਹੜੇ ਇੱਥੋਂ Punjab Punjab ਚੋਂ ਜਾਂਦੇ ਤਾਂ ਫੋਰਨ ਦੀਆਂ ਟਿਕਟਾਂ ਲੈ ਕੇ ਨੇ ਵੀ ਅਸੀਂ ਫਲਾਣੀ ਚੀਜ਼ ਦੇਖ ਕੇ ਆਉਂਦੇ ਹਾਂ, ਤਾਂ ਉਹਨਾਂ ਨੂੰ ਪਤਾ ਉਸ ਬਾਰੇ ਹੁੰਦਾ ਨਹੀਂ।
ਹੂੰ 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 ਹੂੰ
ਜੇ ਅਸੀਂ ਦੇਖ ਕੇ ਆਉਂਦੇ ਹਾਂ Punjab, ਇੱਥੋਂ ਕਹਿੰਦੇ ਨੇ ਵੀ ਸੀਵਰੇਜ ਸਿਸਟਮ ਦੇਖ ਕੇ ਆਉਂਦੇ ਹਾਂ ਅਸੀਂ ਪੈਰਿਸ ਦਾ, ਅਸੀਂ ਐਗਰੀਕਲਚਰ ਸਿਸਟਮ ਦੇਖ ਕੇ ਆਉਂਦੇ ਹਾਂ ਫਲਾਣੇ ਦੇਸ਼ ਦਾ।
ਹੂੰ ਹੂੰ
ਹੁਣ ਇੱਥੇ ਪਿੱਛੇ ਜੇ ਸਾਡੇ ਟੀਚਰ ਵੀ ਭੇਜੇ ਨੇ ਸਿੰਗਾਪੁਰ ਭੇਜੇ।
ਸਿੰਗਾਪੁਰ ਭੇਜੇ।
ਗਏ ਜ਼ਰੂਰ, ਉੱਥੋਂ ਸਿੱਖ ਕੇ ਕੀ ਆਏ, ਉਸ ਬਾਰੇ ਕਦੀ ਵੀ ਇਹਨਾਂ ਨੇ ਪਬਲਿਕਲੀ ਕੋਈ ਗੱਲ ਨਹੀਂ ਕੀਤੀ। ਅਗਰ ਤੁਸੀਂ ਬਾਹਰ ਜਾਂਦੇ ਹੋ, ਉੱਥੋਂ ਦੇ ਸੀਵਰੇਜ ਸਿਸਟਮ ਦੇਖਦੇ ਹੋ, ਉੱਥੇ ਦੇ ਐਗਰੀਕਲਚਰ ਸਿਸਟਮ ਦੇਖਦੇ ਹੋ, ਉੱਥੋਂ ਦੇ ਟ੍ਰੈਫਿਕ ਸਿਸਟਮ ਦੇਖਣ ਜਾਂਦੇ ਹੋ, Punjab ਦੇ ਲੱਖਾਂ ਕਰੋੜਾਂ ਖਰਚ ਕਰਕੇ ਤਾਂ ਆ ਕੇ ਸੁਧਾਰ ਕੀ ਕੀਤਾ, ਇਸ ਚੀਜ਼ ਨੂੰ ਉਹਨਾਂ ਨੇ ਤਾਂ ਦੱਸਣਾ ਹੀ ਨਹੀਂ, ਤੇ ਪਬਲਿਕ ਵੀ ਅਗਲੀ ਵਾਰੀ ਵੋਟਾਂ ਉਹ ਚੀਜ਼ਾਂ ਦੇਖਦੀਆਂ ਨਹੀਂ, ਕਿਉਂਕਿ ਅੱਜ ਕੱਲ੍ਹ ਹਰ ਚੀਜ਼ ਆਨਲਾਈਨ ਹੈ, ਕੀਤੇ ਹੋਏ ਕੰਮ ਵੀ ਆਨਲਾਈਨ ਨੇ, ਕੰਪਲੇਂਟਸ ਵੀ ਆਨਲਾਈਨ ਨੇ।
ਹੂੰ ਹੂੰ
ਸੋ Punjab ਦੇ ਸਿਸਟਮ ਨੂੰ ਉਲਝਾ ਵੀ ਇਸ ਤਰ੍ਹਾਂ ਰੱਖਿਆ। ਔਰ ਅੱਜ ਜੋ ਗੈਂਗਸਟਰਵਾਦ ਜਾਂ ਨਸ਼ੇ ਨੂੰ ਲੈ ਕੇ ਅੱਜ ਇਹ ਮਾਹੌਲ ਕ੍ਰੀਏਟ ਕਰ ਰੱਖਿਆ ਕਿ Punjab ਦੀ ਨੌਜਵਾਨੀ ਬਾਹਰ ਜਾ ਰਹੀ ਹੈ, ਕੋਈ ਪੇਰੈਂਟਸ ਵੀ ਆਪਣੇ ਬੱਚੇ ਨੂੰ ਨਾ ਤਾਂ ਸਿਆਸਤ 'ਚ ਪਾਉਣਾ ਚਾਹੁੰਦਾ ਤੇ ਨਾ Punjab 'ਚ ਰੱਖਣਾ ਚਾਹੁੰਦਾ।
ਹੂੰ ਕੀ ਚੱਕਰ ਹੈ ਕਿ ਜੇ ਕੋਈ ਸੱਚ ਬੋਲਣ ਵਾਲਾ ਕੋਈ ਕੋਈ ਅਦਾਰਾ ਹੈ ਜਾਂ ਕੋਈ ਪੱਤਰਕਾਰ ਹੈ, ਉਹਨੂੰ ਕਿਉਂ ਬਾਰ-ਬਾਰ ਉਹਦੇ 'ਤੇ ਕੇਸ ਰਜਿਸਟਰ ਕਰਕੇ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ?
ਦੇਖੋ, ਜਦੋਂ ਸਰਕਾਰ ਦੀਆਂ ਆਪਣੀਆਂ ਨਲਾਇਕੀਆਂ ਹੋਣ, ਤੁਸੀਂ ਬਹੁਤ ਵਾਰੀ ਪ੍ਰੈਸ ਕਾਨਫਰੰਸ ਦੇ ਵਿੱਚ ਦੇਖਿਆ ਹੋਵੇਗਾ, ਅਗਰ ਕੋਈ ਪੱਤਰਕਾਰ ਗੱਲ ਕਰਦਾ ਤੁਹਾਨੂੰ ਟੋਕ ਦਿੱਤਾ ਜਾਂਦਾ ਵੀ ਤੁਸੀਂ ਤੂੰ ਨਾ ਬੋਲ, ਜਾਂ ਇਹ ਕੁਐਸਚਨ ਕਿਉਂ, ਇਹ ਇਹਦੀ ਅੱਜ ਪ੍ਰੈਸ ਕਾਨਫਰੰਸ ਨਹੀਂ, ਪ੍ਰੈਸ ਕਾਨਫਰੰਸ ਫਲਾਣੇ ਮੁੱਦੇ ਦੀ ਹੋ ਰਹੀ ਹੈ।
ਹੂੰ
ਦੇਖੋ, ਜਦੋਂ ਤੁਸੀਂ ਡਿਊਟੀ ਬਾਉਂਡ ਹੋ, ਪ੍ਰੈਸ ਦੇ ਜਵਾਬਦੇਹ ਹੋ, ਕਿਉਂਕਿ ਪ੍ਰੈਸ ਪਬਲਿਕ ਦੀ ਆਵਾਜ਼ ਲੀਡਰਾਂ ਤੱਕ ਔਰ ਲੀਡਰਾਂ ਦੇ ਕੀਤੇ ਹੋਏ ਕੰਮ ਪਬਲਿਕ ਤੱਕ ਪਹੁੰਚਾਉਂਦੀ ਹੈ। ਇੱਕ ਮੀਡੀਏਟਰ ਦੀ ਭੂਮਿਕਾ ਹੈ, ਇੱਕ ਸਮਾਜ ਦਾ ਚਿਹਰਾ ਹੈ ਪੱਤਰਕਾਰ, ਇੱਕ ਸਟੇਟ ਦਾ ਚਿਹਰਾ ਹੈ, ਉਹਦਾ ਪੱਖ ਹੈ ਲੋਕਾਂ ਦਾ।
ਹੂੰ
ਜਦੋਂ ਲੋਕਾਂ ਦੇ ਪੱਖ ਦੀ ਗੱਲ ਕਿਸੇ ਸਮੇਂ ਕਦੋਂ ਵੀ ਪੁੱਛ ਸਕਦਾ, ਅਗਰ ਲੀਡਰ ਉਸ ਤੋਂ ਭੱਜ ਰਿਹਾ ਤਾਂ ਇਹਦਾ ਮਤਲਬ ਤੁਹਾਡੇ ਕੋਲ ਜਵਾਬ ਨਹੀਂ ਹੈ।
ਹੂੰ
ਤੁਸੀਂ ਤਿਆਰੀ ਕਰਕੇ ਆਨੇ ਕਿਸੇ ਹੋਰ ਪੱਖ ਦੀ, ਪ੍ਰੈਸ ਵਾਲਾ ਤਾਂ ਕਦੇ ਵੀ ਕਿਸੇ ਵੀ ਪ੍ਰੋਬਲਮ ਤੇ ਗੱਲ ਪੁੱਛ ਸਕਦਾ। ਔਰ ਜਿਹੜੀ ਗੱਲ ਡਿਊਟੀ ਬਾਉਂਡ ਨੇ ਪ੍ਰੈਸ ਪ੍ਰੈਸ ਔਰ ਪ੍ਰੈਸ ਰਿਪੋਰਟਰ ਡਿਊਟੀ ਬਾਉਂਡ ਨੇ ਲੋਕਾਂ ਦੇ ਵੀ, ਤਾਂ ਕਿ ਲੋਕਾਂ ਦੇ ਹੱਕ ਦੀ ਗੱਲ ਉਹਨਾਂ ਨੇ ਕਰਨੀ ਹੈ, ਉੱਤੇ ਪਹੁੰਚਾਉਣੀ ਹੈ।
ਹੂੰ
ਅਗਰ ਉਹ ਆਪਣੀ ਗੱਲ ਤੁਹਾਨੂੰ ਨਹੀਂ ਦੱਸੇਗਾ, ਪਬਲਿਕ ਦੀ ਗੱਲ ਨਹੀਂ ਦੱਸੇਗਾ, ਤਾਂ ਤੁਹਾਡੇ ਤੱਕ ਗੱਲ ਕਿਵੇਂ ਪਹੁੰਚੇਗੀ? ਕੀ ਤੁਸੀਂ ਚਾਹੁੰਦੇ ਵੀ ਹਰ ਗੱਲ ਤੁਹਾਡੀ ਸੀ I D ਰਾਹੀਂ ਪਹੁੰਚੇ?
ਹੂੰ
ਸੀ I D ਤਾਂ ਖੁਫੀਆ ਏਜੰਸੀਆਂ ਤੁਹਾਡੀਆਂ,
ਹੂੰ
ਜਿਹੜੀ ਸਰਕਾਰ ਦੇ ਪੱਖ ਦੀ ਗੱਲ ਹੈ ਤੁਸੀਂ ਪੂਰੀ ਕਰਦੇ ਹੋ, ਦੂਜੀ ਨਹੀਂ ਕਰਦੇ। ਸੋ ਪੱਤਰਕਾਰ ਇੱਕ ਸਮਾਜ ਦਾ ਚਿਹਰਾ ਨੇ, ਉਹਨਾਂ ਤੇ ਬਿਲਕੁਲ ਵੀ ਵਧੀਕੀ ਨਹੀਂ ਹੋਣੀ ਚਾਹੀਦੀ, ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ।
ਹੂੰ
ਉਹ ਪੱਤਰਕਾਰ ਨਹੀਂ ਬੋਲ ਰਿਹਾ ਹੁੰਦਾ, ਉਹ ਸਮਾਜ ਦਾ ਨਾਗਰਿਕ ਬੋਲ ਰਿਹਾ ਹੁੰਦਾ, ਆਮ ਲੋਕਾਂ ਦੀਆਂ ਤਕਲੀਫਾਂ ਬੋਲ ਰਹੀਆਂ ਹੁੰਦੀਆਂ ਨੇ, ਆਮ ਲੋਕਾਂ ਦੀ ਪ੍ਰੋਬਲਮਸ ਬੋਲ ਰਹੀਆਂ ਹੁੰਦੀਆਂ ਨੇ। ਸੋ ਪੱਤਰਕਾਰਾਂ ਦੇ ਇਸ ਤਰ੍ਹਾਂ ਦੀ ਵਧੀਕੀ ਨਹੀਂ ਕਰਨੀ ਚਾਹੀਦੀ।
ਜੀ
ਪੱਤਰਕਾਰਾਂ ਦਾ ਹਰੇਕ ਸਵਾਲ ਦਾ ਜਵਾਬ ਹੋਣਾ ਚਾਹੀਦਾ ਪੋਲੀਟੀਸ਼ੀਅਨਸ ਕੋਲ।
ਹੂੰ
ਫਿਰ ਉਹੀ ਗੱਲ ਵੀ ਕਮੀਆਂ ਸਾਡੇ 'ਚ ਵੀ ਨੇ, ਕਿਉਂਕਿ ਅਸੀਂ ਗਲਤ ਬੰਦੇ ਚੁਣਦੇ ਹਾਂ ਤੇ ਅੱਗੇ ਉਹ ਇਸ ਲਾਇਕ ਨਹੀਂ ਹੁੰਦੇ ਕਿ ਤੁਹਾਡੀ ਤੁਹਾਡੀ ਸਟੇਟ ਦੀ, ਤੁਹਾਡੇ ਕਲਚਰ ਦੀ, ਤੁਹਾਡੀ ਸਿਹਤ ਸਿੱਖਿਆਵਾਂ ਦੀ ਤੇ ਤੁਹਾਡੀ ਐਜੂਕੇਸ਼ਨ ਦੀ ਗਰੋਥ ਕਰ ਸਕਣ।
ਜੀ।
ਤਾਂ ਉਹਦੇ ਲਈ ਫੰਡਿੰਗ ਕਿੱਥੋਂ ਲਿਆਉਣ? ਤਾਂ ਇਸ ਕਰਕੇ ਅੱਜ ਤਨਖਾਹਾਂ ਦੇਣ ਲਈ ਵੀ ਸਾਡੇ ਕੋਲ ਪੈਸੇ ਨਹੀਂ ਗੇ। ਅਸੀਂ ਸਟੇਟ ਨੂੰ ਇਸ ਲੈਵਲ ਤੇ ਲਿਜਾ ਚੁੱਕੇ ਹਾਂ ਕਿ ਫਾਈਨੈਂਸ਼ੀਅਲ ਐਮਰਜੈਂਸੀ ਲੱਗਣ ਦੀ ਤਿਆਰੀ ਹੋ ਰਹੀ ਹੈ।
ਸੋ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਤਰ੍ਹਾਂ ਹੀ ਸਮਾਜ ਦੇ ਮੁੱਦਿਆਂ ਨੂੰ ਚੁੱਕਦੇ ਰਹੋਗੇ ਤੇ ਲੋਕਾਂ ਤੱਕ ਪਹੁੰਚਾਉਂਦੇ ਰਹੋਗੇ। ਇਸ ਤਰ੍ਹਾਂ ਹੀ ਬਾ ਬੁਲੰਦ ਆਵਾਜ਼ ਤੁਸੀਂ ਇੱਦਾਂ ਹੀ ਕੰਮ ਕਰਦੇ ਰਹੋਗੇ ਸਮਾਜ ਦੀ ਤਰੱਕੀ ਵਾਸਤੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ।